ਉਦੋਂ ਬਾਅਦ ਜਿਹਨੇ ਪੰਜਾਬ ਲੈਣਾ ਜੀ ਅਗਲਾ, ਪਹਿਲੀ ਗੱਲ ਤਾਂ ਜੀ ਗੱਲ ਇਹ ਹੈ ਵੀ ਆਪਣੇ ਕੋਲੇ ਸਾਰੇ ਪੰਜਾਬ ਦੇ ਬੰਦੇ ਆਉਂਦੇ ਆ, ਉਹ ਹਰਿਆਣਾ ਨੰਬਰ ਬੁਲਟ ਚੱਕਦੇ ਆ।
ਠੀਕ ਹੈ।
ਉਹਦੇ ਨੰਬਰ ਲੱਗ ਜਾਂਦਾ ਪੰਜਾਬ ਦਾ, ਐਨਓਸੀ ਮੈਂ ਦੇਊਂਗਾ ਜੀ। ਹਰਿਆਣਾ ਨੰਬਰ ਦਾ ਤੇ ਬੁਲਟ ਪੰਜਾਬ ਨੰਬਰ ਦਾ 30,000 ਦਾ ਵੱਟਾ ਹੈ ਜੀ, ਵੱਧ ਦਾ ਵੀ ਹੈ।
ਮਹਿੰਗਾ ਪੰਜਾਬ ਵਾਲਾ?
ਪੰਜਾਬ ਦੇ ਵਿੱਚ ਤਾਂ ਬਹੁਤ ਅੱਗ ਲੱਗੀ ਪਈ ਆ। ਆਹ ਦੇਖ ਲਓ ਜੀ ਬੁਲਟ ਆ, ਪੰਜਾਬ ਨੰਬਰ 20 ਮਾਡਲ ਹੈ ਜੀ। ਇਹ ਸਾਰਿਆਂ ਨੂੰ ਪਤਾ ਇਹਦਾ ਕੀ ਰੇਟ ਹੈ ਜੀ। ਇਹਦਾ ਮੈਂ ਜੇ ਦੱਸਾਂ ਵੀ ਮੈਨੂੰ ਇੰਨਾ ਮਹਿੰਗਾ ਆਇਆ। ਇਹੀ ਹਰਿਆਣਾ ਨੰਬਰ ਲੈਣਾ ਹੋਵੇ 20 ਮਾਡਲ, ਆਹੀ ਬਸ 65 55 ਆ ਮਿਲ ਜਾਂਦਾ ਹੈ। ਹੁਣ ਆਹ 12 ਮਾਡਲ ਕੋਈ ਵੀ ਲਾ ਲਓ ਜੀ, ਬਸ 16 ਮਾਡਲ ਲਾ ਲਓ, 16 ਮਾਡਲ ਇੱਕ 35 35 ਦਾ ਮਿਲ ਜਾਂਦਾ ਜੀ। 10,000 ਨੰਬਰ ਤੇ ਲਾਓ, ਇੱਕ 45 ਚ ਪੈ ਗਿਆ ਉਹਨੂੰ, ਪਰ ਪੰਜਾਬ ਚ ਉਹੀ ਇੱਕ 60 ਦਾ ਜੀ। ਤਾਂ ਕਰਕੇ ਹਾਂਜੀ, ਤਾਂ ਹੀ ਮੈਂ ਤਾਂ ਹਰਿਆਣਾ ਆਪਣੇ ਕੋਲ ਤਾਂ ਪੰਜਾਬ ਦੇ ਸਾਰੇ ਹਰਿਆਣਾ ਹੀ ਲੈ ਕੇ ਜਾਂਦੇ ਆ।
ਠੀਕ ਹੈ, ਇੰਨਾ ਰੇਟ ਦਾ ਫਰਕ ਪੈ ਜਾਂਦਾ। ਠੀਕ।
ਜਿਹਨੇ ਪੰਜਾਬ ਲੈਣਾ ਹੈ, ਪੰਜਾਬ ਵੀ ਪ੍ਰੋਵਾਈਡ ਕਰਵਾ ਰਹੇ।
ਜਦੋਂ ਐਨਓਸੀ ਮਿਲ ਗਈ ਫਿਰ ਤਾਂ ਚਲੋ ਕੋਈ ਦਿੱਕਤ ਨਹੀਂ ਆਉਂਦੀ।
ਹਾਂ, ਫਿਰ ਨੰਬਰ ਲੱਗ ਜਾਂਦਾ ਨਾ ਜੀ, ਜੇ ਲੱਗਿਆ ਲਗਾਇਆ ਪੰਜਾਬ ਲੈਣਾ, ਲੱਗਿਆ ਲਗਾਇਆ ਲੈ ਲਓ।
ਤੇ ਕਾਗਜ਼ਾਂ ਪੱਤਰਾਂ ਦੀ ਗਾਰੰਟੀ ਹੋਊਗੀ ਬਈ?
ਹਾਂਜੀ।
ਕਾਗਜ਼ਾਂ ਪੱਤਰਾਂ ਦੀ ਗਾਰੰਟੀ ਹੁੰਦੀ ਹੈ?
ਕਾਗਜ਼ਾਂ ਪੱਤਰਾਂ ਦੀ ਗਾਰੰਟੀ, ਕਾਗਜ਼ ਦੇ ਇੱਕ ਚ ਵੀ ਦਿੱਕਤ ਆ ਗਈ ਜੀ ਮੇਰੀ, ਜਦੋਂ ਮੇਰਾ ਬੁਲਟ ਲੈ ਕੇ ਜਾਣਾ ਹੈ ਨਾ ਜੀ, ਬਾਹਰ ਖੜ ਕੇ ਵੀਡੀਓ ਬਣਾ ਲਿਓ, ਮੈਂ ਵੀ ਬਣਾਉਣਾ ਹੁੰਨਾ ਵੀ ਆਹ ਨੰਬਰ ਬੁਲਟ ਆਹ ਬਾਈ ਲੈ ਕੇ ਜਾ ਰਿਹਾ, ਆਹ ਤਰੀਕ ਨੂੰ ਲੈ ਕੇ ਜਾ ਰਿਹਾ, ਇਹ ਤੋਂ ਪਹਿਲਾਂ ਚਲਾਨ ਦੀ, ਐਕਸੀਡੈਂਟ ਦੀ ਜ਼ਿੰਮੇਵਾਰੀ ਮੇਰੀ ਸੀ, ਇਹ ਤੋਂ ਬਾਅਦ ਦੀ ਇਹ ਬਾਈ।
ਹਾਂ। ਹਾਂਜੀ। ਹਾਂ।